ਮੈਂ ਪਿੰਡ ਪੰਡੋਰੀ ਕੇਲਾ ਬਲਵਿੰਦਰ ਕੌਰ, ਅਜੇ ਪ੍ਰਤਾਪ ਦੀ ਮੰਮੀ ਆ। ਬੱਚੇ ਨੂੰ ਅਸੀਂ ਸਕੂਲ ਘੱਲਣ ਡਏ ਆ। ਸਕੂਲ ਘੱਲਣ ਦੇ ਬੱਚਾ ਨਹੀਂ ਡਰਦਾ ਜਾਂਦਾ। ਅਸੀਂ ਬੱਚੇ ਨੂੰ ਕਿਹਾ ਵੀ ਤੁਸੀਂ ਸਕੂਲ ਕਿਉਂ ਨਹੀਂ ਜਾਂਦੇ? ਕਹਿੰਦਾ, ਮੰਮੀ, ਮੈਂ ਸਕੂਲ ਨਹੀਂ ਜਾਣਾ। ਉਹਨੂੰ ਮੈਂ ਕੁਝ ਗਲਤ ਹਰਕਤਾਂ ਕਰਦਿਆਂ ਵੇਖ ਲਿਆ ਵਾ। ਉਹਨੇ ਤੇ ਮੇਰੇ ਤੇ ਗਲਤ ਹਰਕਤਾਂ ਦਾ ਮੇਰੇ ਤੇ ਇਲਜ਼ਾਮ ਲਾਉਂਦੀ ਵੀ ਤੂੰ ਕਲਾਸ ਦੇ ਵਿੱਚ ਬਾਥਰੂਮ ਕਰ ਦਿੱਤਾ ਆ।
ਬਿਲਕੁਲ ਬਹੁਤ ਮੰਦਭਾਗੀ ਗੱਲ ਆ ਵੀ ਮੈਂ ਇੱਕ ਟੀਚਰ ਯੂਨੀਅਨ ਦਾ, ਮਾਸਟਰ ਕੇਡਰ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਵੀ ਆ, ਪਲੱਸ ਇੱਕ ਸਟੇਟ ਅਵਾਰਡੀ ਟੀਚਰ ਆ ਮੈਂ ਇਸ ਸਕੂਲ ਦਾ, ਤੇ ਮੇਰੇ ਉੱਤੇ ਇਦਾਂ ਦਾ ਇਲਜ਼ਾਮ ਲਾ ਕੇ ਬਹੁਤ ਜ਼ਿਆਦਾ ਜਿਹੜਾ ਵਾ ਮੇਰੀ ਸ਼ਾਨ ਦੇ ਖਿਲਾਫ ਜਿਹੜਾ ਉਹਨੇ ਇਹ ਗੱਲ ਕੀਤੀ ਆ, ਕਿਉਂਕਿ ਗੱਲ ਕੁਝ ਹੋਰ ਆ। ਜੇ ਕੋਈ ਇਦਾਂ ਦੀ ਗੱਲ ਸੀ ਤੇ ਜਿਸ ਦਿਨ ਇਹ ਇਨਸੀਡੈਂਟ ਵਾਪਰਿਆ ਬਾਈ ਤਰੀਕ ਨੂੰ, ਜਿਸ ਦਿਨ ਉੱਥੇ ਆ ਕੇ ਇਹਨੂੰ ਇਹਨੇ ਭੰਨ ਤੋੜ ਕੀਤੀ ਆ ਉਸ ਅਹ, ਉਹਦੇ ਬੱਚੇ ਦੇ ਮਾਤਾ ਪਿਤਾ ਨੇ, ਉਸ ਦਿਨ ਇਹ ਗੱਲ ਦਾ ਜ਼ਿਕਰ ਕਿਉਂ ਨਹੀਂ ਕੀਤਾ? ਕਿਉਂਕਿ ਉਸ ਦਿਨ ਉਹਨੇ ਵੀਡੀਓ ਬਣਾਈ, ਸਾਰਾ ਕੁਝ ਕੀਤਾ।
ਮੈਂ ਜਿਹੜੀਆਂ ਗੱਲਾਂ ਉਦੋਂ ਤੁਹਾਨੂੰ ਕਹੀਆਂ, ਵਿਦ ਐਵੀਡੈਂਸ, ਵਿਦ ਪ੍ਰੂਫ ਆ। ਮੇਰੀਆਂ ਸਾਰੀਆਂ ਗੱਲਾਂ ਮੇਰੇ ਫੋਨ 'ਚ ਰਿਕਾਰਡਡ ਆ ਤੇ ਉਹ ਜਿਹੜੇ ਆ ਉਹ ਸਾਡੇ ਤੇ ਗਲਤ ਇਲਜ਼ਾਮ ਲਾ ਰਹੇ ਆ, ਉਹਦਾ ਪ੍ਰੂਫ ਦੇਣ। ਇੱਕ ਵਾਰੀ ਬੱਚਾ ਸਾਡੇ ਸਾਹਮਣੇ ਕਰਨਾ ਹੀ ਉੱਥੇ ਹੀ ਪਛਾਣ ਲੈਣ, ਉਹਦੀਆਂ ਗੱਲਾਂ 'ਚੋਂ ਹੀ ਗੱਲਾਂ ਨਿਕਲ ਆਉਣ।
ਅਸੀਂ ਇਹੋ ਕਹਿਣਾ ਚਾਹੁੰਦੇ, ਸਕੂਲ ਤਰੱਕੀ ਦੇ ਵਿੱਚ ਆ, ਬੱਚੇ ਸਾਡੇ ਵਧੀਆ ਪੜ੍ਹਨ ਡਏ ਆ, ਪਰ ਜਿਹੜਾ ਇਹ ਗਲਤ ਕਹਿਣ ਡਏ ਆ ਨਾ, ਪਰ ਗਲਤ ਹੈ ਨਹੀਂ ਆ। ਸਰ ਵੀ ਬਹੁਤ ਚੰਗੇ ਨੇ, ਮੈਡਮ ਬਹੁਤ ਵਧੀਆ, ਪੜ੍ਹਾਈ ਵਧੀਆ ਚੱਲਣ ਡਈ ਆ। ਬਸ ਇਹੋ ਗੱਲ ਵਾ ਵੀ ਜਿਹੜਾ ਗਲਤ ਕੋਈ ਐਕਸ਼ਨ ਡਿਆ, ਉਹ ਗਲਤ ਕਰਨ ਡਿਆ।
ਜਿਹੜੇ ਇਲਜ਼ਾਮ ਲਗਾ ਰਹੇ ਝੂਠੇ ਆ?
ਹਾਂਜੀ, ਝੂਠੇ ਲਾਉਣ ਡਏ।
ਬੱਚੇ ਬਹੁਤ ਵਧੀਆ ਪੜ੍ਹ ਰਹੇ। ਸਾਨੂੰ ਅਜੇ ਤੱਕ ਭਾਜੀ ਬੱਚਿਆਂ ਦੀ ਕੋਈ ਸ਼ਿਕਾਇਤ ਨਹੀਂ ਮਿਲੀ। ਪਹਿਲਾਂ ਵੱਡਾ ਬੇਟਾ ਪੜ੍ਹਦਾ ਰਿਹਾ, ਉਹ ਵੀ ਸਹੀ ਪੜ੍ਹਿਆ। ਹੁਣ ਛੋਟਾ ਪੜ੍ਹਨ ਡਿਆ ਸਿਕਸ ਕਲਾਸ 'ਚ। ਅਸੀਂ ਆਪ ਵੀ ਸਕੂਲ ਜਾਂਦੇ ਹਾਂ। ਪਰ ਆ ਜੋ ਗੱਲਾਂ ਅਸੀਂ ਸੁਣਦੇ ਹਾਂ, ਤਿੰਨ ਚਾਰ ਦਿਨ ਹੋ ਗਏ, ਸਾਡੇ ਬੱਚੇ ਵੈਸੇ ਵੀ ਡਰਦੇ ਆਉਣ ਨਹੀਂ ਦੇ ਕਿ ਮੰਮਾ ਪਤਾ ਨਹੀਂ ਉੱਥੇ ਕੀ ਹੋ ਜਾਣਾ, ਉਹ ਅੰਕਲ ਏਦਾਂ ਏਦਾਂ ਕਰਨ ਦੇ, ਤੇ ਪਰ ਸਾਰਾ ਕੁਝ ਹੀ ਭਾਜੀ ਝੂਠ ਆ।
ਜਿਹੜੇ ਇਲਜ਼ਾਮ
ਸਾਰਾ ਨਗਰ ਵਾਸੀ, ਪਿੰਡ ਪੰਚਾਇਤ ਪੰਡੋਰੀ ਗੋਲੇ ਦੀ ਸਾਰੀ ਇੱਥੇ ਹਾਜ਼ਰ ਹੈ ਜੀ। ਮੈਂ ਗੁਰਦੀਪ ਸਿੰਘ ਨੰਬਰਦਾਰ ਜੀ। ਬਸ ਇਸੇ ਮਸਲੇ ਦੇ ਵਿੱਚ ਆਏ ਆ ਜੀ। ਉਹ ਕੇਵਲ ਸਿੰਘ ਜੋ ਨੰਬਰਦਾਰ ਨੰਬਰਦਾਰ ਆ ਜੀ ਉਦਾਂ ਉਹ, ਉਸਨੇ ਆ ਕੇ ਬਹੁਤ ਜਿਹੜੀ ਆ ਕੰਮ ਕੀਤਾ ਵਾ ਨਾ ਜੀ, ਬਹੁਤ ਗਲਤ ਕੀਤਾ ਵਾ ਜੀ। ਸਾਡੇ ਮਾਸਟਰ, ਪ੍ਰਿੰਸੀਪਲ ਸਾਰੇ ਬਹੁਤ ਵਧੀਆ ਤੇ ਵਧੀਆ ਇਨਸਾਨ ਵਾ ਬਹੁਤ ਸਾਰੇ ਜੀ। ਬ- ਸਾਡੇ ਬੱਚੇ ਆ ਜਿਹੜੇ ਅੱਸੀ ਪਰਸੈਂਟ ਪਚਾਸੀ ਪਰਸੈਂਟ ਨੰਬਰ ਲੈ ਕੇ ਪਿੰਡਾਂ, ਬਾਹਰਲੇ ਪਿੰਡਾਂ 'ਚ ਜਾ ਕੇ ਸਾਡਾ ਪਿੰਡ ਦਾ ਨਾਂ ਰੋਸ਼ਨ ਕਰਨ ਡਏ ਆ।
ਮੈਂ ਪਿੰਡ ਪੰਡੋਰੀ ਕੇਲਾ ਬਲਵਿੰਦਰ ਕੌਰ, ਅਜੇ ਪ੍ਰਤਾਪ ਦੀ ਮੰਮੀ ਆ। ਬੱਚੇ ਨੂੰ ਅਸੀਂ ਸਕੂਲ ਘੱਲਣ ਡਏ ਆ। ਸਕੂਲ ਘੱਲਣ ਦੇ ਬੱਚਾ ਨਹੀਂ ਡਰਦਾ ਜਾਂਦਾ। ਅਸੀਂ ਬੱਚੇ ਨੂੰ ਕਿਹਾ ਵੀ ਤੁਸੀਂ ਸਕੂਲ ਕਿਉਂ ਨਹੀਂ ਜਾਂਦੇ? ਕਹਿੰਦਾ, ਮੰਮੀ, ਮੈਂ ਸਕੂਲ ਨਹੀਂ ਜਾਣਾ। ਉਹਨੂੰ ਮੈਂ ਕੁਝ ਗਲਤ ਹਰਕਤਾਂ ਕਰਦਿਆਂ ਵੇਖ ਲਿਆ ਵਾ। ਉਹਨੇ ਤੇ ਮੇਰੇ ਤੇ ਗਲਤ ਹਰਕਤਾਂ ਦਾ ਮੇਰੇ ਤੇ ਇਲਜ਼ਾਮ ਲਾਉਂਦੀ ਵੀ ਤੂੰ ਕਲਾਸ ਦੇ ਵਿੱਚ ਬਾਥਰੂਮ ਕਰ ਦਿੱਤਾ ਆ। ਤੇ ਹੋਰ ਉਹਨੇ ਮੈਨੂੰ ਕਿਹਾ ਕਿ ਜੇ ਸਕੂਲ ਆਇਆ, ਡਰਾਇਆ ਧਮਕਾਇਆ ਧਮਕਾਇਆ ਇਹਨੂੰ ਬੱਚੇ ਨੂੰ ਕਿ ਤੂੰ ਜੇ ਸਾਡੀ ਬਾਹਰ ਤੱਕ ਗੱਲ ਪਹੁੰਚੀ ਤੇ ਤੇਰਾ ਹਸਰ ਬੁਰਾ ਅਸੀਂ ਕਰ ਸਕਦੇ ਆ। ਇਹ ਤੋਂ ਬਾਅਦ ਉਹਨਾਂ ਨੇ ਸਾਡੇ ਤੇ ਚਲੋ ਨਜਾਇਜ਼ ਪਰਚੇ ਕਰਾ ਦਿੱਤੇ ਆ। ਬਿਲਕੁਲ ਸਾਡੇ ਬੱਚੇ ਨੂੰ ਡਰਾਇਆ ਧਮਕਾਇਆ, ਸਹਿਮਿਆ ਵਾ। ਉਦੋਂ ਦਾ ਕੋਈ ਰੋਟੀ ਨਹੀਂ, ਕੋਈ ਪਾਣੀ ਨਹੀਂ ਖਾਂਦਾ ਕਿ ਸਾਡੇ ਨਾਲ ਕੀ ਬਣਿਆ ਆ। ਪਾਪਾ ਦਾ ਹਾਰਟ ਦਾ ਮਰੀਜ਼ ਆ, ਉਹਨੂੰ ਪੁਲਿਸ ਨੇ ਚੁਕਾ ਦਿੱਤਾ। ਚੁਕਾ ਕੇ ਸਾਨੂੰ ਪਤਾ ਵੀ ਨਹੀਂ ਲੱਗਣ ਦਿੱਤਾ ਕਿ ਕਿੱਥੇ ਲੈ ਗਏ, ਕਿੱਥੇ ਨਹੀਂ ਲੈ ਗਏ।
ਅੱਧੇ ਦਿਨਾਂ ਦਾ ਹੁਣ ਸਾਨੂੰ ਘਰੋਂ ਭਕਾਰ ਕੀਤਾ ਇਹਨਾਂ ਮੈਡਮਾਂ ਨੇ। ਹਰਕਤ ਉਹਨਾਂ ਦੀ ਆ ਤੇ ਭੁਗਤ ਨਹੀਂ ਦੇ ਆ। ਫੈਸਲੇ ਵਾਸਤੇ ਪੰਚਾਇਤ ਸੱਦੀ ਆ, ਪੰਚਾਇਤ ਸਾਰੀ ਗਈ ਆ, ਸੌਵਾਂ ਤੇ ਗੱਲ ਆਈ ਆ। ਉਹਨਾਂ ਨੇ ਨਹੀਂ ਕੋਈ ਸਾਨੂੰ ਦਿੱਤਾ। ਸਾਡੀ ਲਾਗਤਬਾਜੀ ਸਰਪੰਚ ਨਾਲ ਆ, ਉਹਨੂੰ ਸੱਦ ਕੇ ਤੇ ਸਾਡੇ ਤੇ ਨਜਾਇਜ਼ ਪਰਚੇ ਕਰਾ ਦਿੱਤੇ ਆ। ਨਾ ਸਾਡਾ ਕੋਈ ਮੈਂਬਰ ਸੱਦਿਆ, ਨਾ ਕੋਈ ਸਾਡੇ ਕੋਈ ਇਨਕੁਆਰੀ ਕੀਤੀ, ਨਾ ਕੋਈ ਹੋਰ। ਸਾਡੇ ਤੋਂ ਬਰਖਲਾਫ ਹੀ ਉਹਨਾਂ ਨੇ ਸਭ ਕੁਝ ਕਰਕੇ ਰੱਖ ਦਿੱਤਾ ਆ। ਸਾਨੂੰ ਪਤਾ ਬਾਅਦ ਚ ਲੱਗਾ ਜਦੋਂ ਸਾਡੇ ਪੁਲਿਸ ਚੁੱਕਣ ਆਈ ਗਈ ਆ।
ਤੁਸੀਂ ਇਨਸਾਫ ਦੀ ਮੰਗ ਨਹੀਂ ਕੀਤੀ ਫਿਰ
ਇਨਸਾਫ ਦੀ ਮੰਗ ਅਸੀਂ ਤਾਂ ਕਰਦੇ ਜੇ ਸਾਨੂੰ ਕਿਸੇ ਗੱਲ ਦਾ ਪਤਾ ਲੱਗਦਾ। ਹੁਣ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਕਿ ਜੋ ਵੀ ਆ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਹਦੇ 'ਚ ਗਲਤੀ ਉਹਨੂੰ ਪੁੱਛਿਆ ਜਾਵੇ, ਜਿਹਦੇ 'ਚ ਨਹੀਂ ਗਲਤੀ, ਜੇ ਸਾਡੇ 'ਚ ਗਲਤੀ ਸਾਨੂੰ ਦੱਸਣ, ਉਹਨਾਂ ਗਲਤੀ ਆਪਣੀ ਮੰਨਣ।
ਮੈਂ ਕਲਾਸੇ ਟਿਫਨ ਰੱਖਣ ਗਿਆ ਤੇ ਮੇਰਾ ਗੁਰਮੀਤ ਸਰ ਤੇ ਅਮਨਦੀਪ ਮੈਡਮ ਜੱਫੀਆਂ ਪਾਉਂਦੇ ਸੀ। ਉਸ ਤੋਂ ਬਾਅਦ ਆਂਦੇ ਤੇਰਾ ਨਾਂ ਕੱਢ ਦੇਣਾ ਤੇ ਜੇ ਤੂੰ ਬਾਹਰ ਆਇਆ ਤੇ ਮੇਰਾ ਬਾਥਰੂਮ ਤੇ ਨਾਂ ਲਾ ਤਾ, ਧਮਕਾਇਆ ਮੈਨੂੰ ਗੁਰਮੀਤ ਸਰ ਨੇ ਤੇ ਅਮਨਦੀਪ ਮੈਡਮ ਨੇ। ਮੈਨੂੰ ਅਮਨਦੀਪ ਮੈਡਮ ਨੇ ਸਕੂਟੀ ਤੋਂ ਘੇਰ ਕੇ ਆਖਿਆ ਤੇਰੇ ਕੋਲ ਥਾਂ ਧਵਾਉਣਾ ਵਾ, ਝੂਠਾ ਨਾਂ ਲਾ ਤਾ, ਤੇ ਮੈਂ ਘਰੇ ਆ ਕੇ ਮੰਮਾ ਨੂੰ ਦੱਸਿਆ। ਉਸ ਤੋਂ ਬਾਅਦ ਪਾਪਾ ਗਏ, ਪਾਪਾ ਦਾ ਝੂਠਾ ਝਾਠਾ ਨਾਂ ਲਾਇਆ, ਗਾਲ ਗਲੋਚ ਕੀਤੀ ਉਹਨਾਂ ਨੇ। ਮੇਰਾ ਤਾਇਆ ਗਿਆ ਸੀ ਤੇ ਮੇਰਾ ਭਰਾ ਗਿਆ ਤੇ ਆ ਹੈਪੀ ਅੰਕਲ ਹੁਣੀ ਗਏ ਸੀ। ਮੇਰੇ ਪਾਪਾ ਦਾ ਝੂਠਾ ਨਾਂ ਲਾਇਆ, ਪਰਚੇ ਹੋਏ ਆ। ਮੇਰੀ ਮੰਮਾ ਦਾ ਫਾਦਰ ਪਾਪਾ ਦਾ ਪਾਪਾ ਮੇਰਾ ਹਾਰਟ ਅਟੈਕ ਦਾ ਮਰੀਜ਼ ਆ ਤੇ ਹਾਂਜੀ ਜੇਲੇ ਘਲਾ ਦਾ।
ਸਰ, ਆਪਣਾ ਨਾਮ ਜੀ?
ਮੈਂ ਗੁਰਮੀਤ ਸਿੰਘ।
ਕਿਹੜਾ ਸਕੂਲ ਹੈ?
ਇਹ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਪੰਡੋਰੀ ਗੋਲਾ।
ਤੇ ਕੀ ਕਹਿਣਾ ਚਾਹੋਗੇ ਜਿਹੜੇ ਵੀਡੀਓ ਵਿੱਚ ਤੁਹਾਡੇ ਇਲਜ਼ਾਮ ਲਗਾਏ ਜਾ ਰਹੇ ਆ ਵੀ ਤੁਹਾਡੇ?
ਸਰ, ਇਹ ਬਿਲਕੁਲ ਬਹੁਤ ਮੰਦਭਾਗੀ ਗੱਲ ਆ ਤੇ ਮੈਂ ਇੱਕ ਟੀਚਰ ਯੂਨੀਅਨ ਦਾ, ਮਾਸਟਰ ਕੇਡਰ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਵੀ ਆ, ਪਲੱਸ ਇੱਕ ਸਟੇਟ ਅਵਾਰਡੀ ਟੀਚਰ ਆ ਮੈਂ ਇਸ ਸਕੂਲ ਦਾ, ਤੇ ਮੇਰੇ ਉੱਤੇ ਇਦਾਂ ਦਾ ਇਲਜ਼ਾਮ ਲਾ ਕੇ ਬਹੁਤ ਜ਼ਿਆਦਾ ਜਿਹੜਾ ਵਾ ਮੇਰੀ ਸ਼ਾਨ ਦੇ ਖਿਲਾਫ ਜਿਹੜਾ ਉਹਨੇ ਇਹ ਗੱਲ ਕੀਤੀ ਆ, ਕਿਉਂਕਿ ਗੱਲ ਕੁਝ ਹੋਰ ਆ।
ਹੂੰ
ਜੇ ਕੋਈ ਇਦਾਂ ਦੀ ਗੱਲ ਸੀ ਤੇ ਜਿਸ ਦਿਨ ਇਹ ਇਨਸੀਡੈਂਟ ਵਾਪਰਿਆ ਬਾਈ ਤਰੀਕ ਨੂੰ, ਜਿਸ ਦਿਨ ਉੱਥੇ ਆ ਕੇ ਇਹਨਾਂ ਨੇ ਭੰਨ ਤੋੜ ਕੀਤੀ ਆ ਉਸ ਉਹਦੇ ਬੱਚੇ ਦੇ ਮਾਤਾ ਪਿਤਾ ਨੇ, ਉਸ ਦਿਨ ਇਹ ਗੱਲ ਦਾ ਜ਼ਿਕਰ ਕਿਉਂ ਨਹੀਂ ਕੀਤਾ?
ਹੂੰ
ਕਿਉਂਕਿ ਉਸ ਦਿਨ ਉਹਨੇ ਵੀਡੀਓ ਬਣਾਈ, ਸਾਰਾ ਕੁਝ ਕੀਤਾ।
ਹੂੰ
ਇਹ ਜਾਣ ਬੁੱਝ ਕੇ ਸਾਡੇ ਜਿਹੜੀ ਆ ਸ਼ਾਨ ਦੇ ਖਿਲਾਫ ਇਹ ਗੱਲ ਕੀਤੀ, ਸਾਡੇ ਇਮੇਜ ਨੂੰ ਬਹੁਤ ਇਹਨਾਂ ਧੱਕਾ ਪਹੁੰਚਾਇਆ ਵਾ। ਤੇ ਮੈਂ ਇਹਦੇ ਉੱਤੇ ਜਿਹੜੀ ਆ ਉਹ ਜਿਹੜਾ ਟੀਵੀ ਚੈਨਲ ਆ ਜਿਹਨੇ ਇਹਨੂੰ ਪੇਸ਼ ਕੀਤਾ ਗਿਆ, ਕਿਉਂਕਿ ਬਾਈਟ ਤੇ ਸਾਡੀ ਲਈ ਨਹੀਂ ਗਈ, ਬਾਈਟ ਤੇ ਇਹਨਾਂ ਦੂਜੀਆਂ ਜਿਹੜੀਆਂ ਪਹਿਲੇ ਚੈਨਲ ਉਹਨਾਂ ਚੁੱਕੀ ਆ, ਸਾਡਾ ਪੱਖ ਨਹੀਂ ਪਿਆ।
ਹੂੰ ਤੁਹਾਡਾ ਪੱਖ ਨਹੀਂ ਪਾਇਆ।
ਕਿਉਂਕਿ ਜੇ ਤੁਸੀਂ ਅੱਜ ਆਏ ਜੇ ਤੇ ਜਿਹੜੇ ਵਿਸ਼ੇ ਤੇ ਗੱਲ ਹੋ ਰਹੀ ਆ ਉਹਦੇ ਸੰਬੰਧ ਤੁਸੀਂ ਮੈਨੂੰ ਸਵਾਲ ਕਰੋਗੇ, ਉਹਦੇ ਵਿੱਚ ਉਹ ਸਵਾਲ ਕੀ ਕਰ ਰਿਹਾ ਵਾ ਤੇ ਸਾਡੀ ਬਾਈਟ ਜਿਹੜੀ ਉਹ ਚ ਕਿੱਦਾਂ ਦੀ ਪਾ ਰਿਹਾ।
ਹਾਂਜੀ। ਹੂੰ
ਉਹ ਇਸ ਚੀਜ਼ ਦਾ ਉਹਨੇ ਜਿਹੜਾ ਵਾ ਪੱਤਰਕਾਰ ਆ, ਉਹਨੇ ਇਹਦਾ ਕੋਈ ਸਰਟੀਫਿਕੇਟ ਲਿਆ ਵਾ, ਉਹਨੇ ਕੋਈ ਆਪਣਾ ਹਲਫੀਆ ਬਿਆਨ ਲਿਆ ਵੀ ਇਹ ਜਿਹੜਾ ਸਾਡੇ ਤੇ ਇਲਜ਼ਾਮ ਰਿਹਾ ਇਹ ਵਾਕਿਆ ਸਰਟੀਫਾਈ ਆ ਜਾਂ ਇਹ ਗੱਲ ਹੈ, ਕੋਈ ਇਹਦੇ ਕੋਲ ਪ੍ਰੂਫ ਹੈਗਾ ਇਸ ਗੱਲ ਦਾ?
ਹੂੰ
ਮੈਂ ਜਿਹੜਾ ਵਾ ਇਹਦੇ ਤੇ ਮਾਣਹਾਨੀ ਦਾ ਕੇਸ ਵੀ ਕਰਨਾ ਵਾ। ਇਹ ਸਾਰੇ ਇਹਦੇ ਪਰਿਵਾਰ ਦੇ ਜਿਹੜੇ ਸਾਹਮਣੇ ਜਿਨ੍ਹਾਂ ਨੇ ਬਿਆਨ ਦਿੱਤੇ ਇਹ ਵਾਲੇ, ਤੇ ਪਲੱਸ ਜਿਹੜਾ ਟੀਵੀ ਚੈਨਲ ਵਾਲਾ ਵਾ ਜਿਹਨੇ ਸਾਡੇ ਇਮੇਜ ਨੂੰ ਜਿਹੜਾ ਇਹਨਾਂ ਧੱਕਾ ਪਹੁੰਚਾਇਆ। ਅਸੀਂ ਸਾਰੇ ਜਿਹੜੇ ਆ ਅਸੀਂ ਚੰਗੇ ਪਰਿਵਾਰਾਂ ਵਾਲੇ ਆ, ਅਸੀਂ ਕੋਈ ਮਤਲਬ ਕਿ ਇੱਥੇ ਕੋਈ ਨੰਗ ਨਖਾਫਣੇ ਥੋੜਾ ਵਾ ਜਿਹੜੇ ਇਦਾਂ ਦੇ ਅਸੀਂ ਕੰਮ ਕਰਾਂਗੇ। ਚਾਰ ਸੌ ਪੰਜ ਸੌ ਬੱਚਾ ਸਾਡਾ, ਸਾਡੇ ਪਰਿਵਾਰ ਜਿਹੜੇ ਆ ਬੈਠੇ, ਸਾਡੇ ਮਾਪੇ ਆਏ ਸਾਰੇ, ਇਹ ਸਾਡੇ ਸਿਰ ਤੇ ਬੱਚਿਆਂ ਨੂੰ ਇੱਥੇ ਭੇਜਦੇ ਆ ਤੇ ਸਾਡੇ ਤੇ ਕਿੱਦਾਂ ਦਾ ਇਲਜ਼ਾਮ ਲਾ ਰਹੇ?
ਹੂੰ ਉਹਨਾਂ ਜੀ ਅੱਜ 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 ਸਾਰਾ ਪਿੰਡ ਦਾ ਹੱਕ 'ਚ ਆਇਆ।
ਅੱਜ ਸਾਰਾ ਪਿੰਡ ਆ ਮੇਰੇ ਸਾਡੇ ਹੱਕ 'ਚ ਆਇਆ ਜੀ। ਵੇਖੋ ਜੀ, ਆ ਤੁਸੀਂ ਸਾਰਾ ਕੈਮਰਾ ਘੁਮਾਓ, ਪਿੰਡ ਦਾ ਪੰਚਾਇਤ ਆ।
ਤੁਸੀਂ ਬਾਈ
ਅੱਜ ਸਾਰਾ ਜਿਹੜਾ ਵਾ ਪਿੰਡ ਜਿਹੜਾ ਵਾ ਉਹ ਵੇਖੋ ਸਾਡੇ ਇਸ ਹੱਕ 'ਚ ਆਇਆ ਵਾ।
ਕਿਉਂਕਿ ਜੇ ਅਸੀਂ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਰਹੇ ਹਾਂ ਤੇ ਤਾਂ ਹੀ ਉਹ ਸਾਰੇ ਸਾਡੇ ਨਾਲ ਖਲੋਤੇ ਆ। ਸਾਰਾ ਪਿੰਡ ਦੇ ਜਿਹੜੇ ਜਿੰਨੇ ਸਾਡੇ ਮ- ਬੱਚੇ ਪੜ੍ਹਦੇ, ਉਹਨਾਂ ਦੇ ਪੇਰੈਂਟਸ ਆਏ ਸਾਰੇ, ਪਲੱਸ ਜਿੰਨੇ ਦੋਵਾਂ ਪੰਚਾਇਤਾਂ ਜਿਹੜੀਆਂ ਸਾਬਕਾ ਪੰਚਾਇਤਾਂ, ਜਿਹੜੀਆਂ ਮੌਜੂਦਾ ਪੰਚਾਇਤਾਂ, ਸਾਰੇ ਮੈਂਬਰ ਜਿੰਨੇ ਮੋਹਤਬਰ ਸਾਥੀ ਸਾਰੇ ਆਏ ਆ, ਉਹ ਸਾਡੇ ਹੱਕ 'ਚ ਆਏ ਆ। ਤੇ ਜੇ ਉਹਨਾਂ ਨੂੰ ਸਾਡੇ ਤੇ ਕੋਈ ਕਿਸੇ ਤਰ੍ਹਾਂ ਦੀ ਸ਼ਿਕਾਇਤ ਹੈਗੀ ਹੈ ਤੇ ਅਸੀਂ ਅੱਜ ਵੀ ਜਿਹੜੇ ਆ ਉਹਨਾਂ ਦੇ ਸਾਹਮਣੇ ਆ। ਸਾਨੂੰ ਜਿਹੜਾ ਵਾ ਉਹਦੇ 'ਚ, ਅਹ, ਸਾਡੇ ਕੋਲ ਪੁੱਛਣ ਕਿ ਜੇ ਕੋਈ ਇਦਾਂ ਦਾ ਇੰਸੀਡੈਂਟ ਹੈਗਾ ਵਾ।
ਜਿਹੜੇ ਫਿਰ ਜਿਹੜੇ ਆਰੋਪ ਲਗਾਏ ਫਿਰ ਝੂਠੇ ਆ?
ਉਹ ਇਹ ਬਿਲਕੁਲ ਝੂਠੇ ਆ, ਇਹ ਮੇਰੀ ਸ਼ਾਨ ਦੇ ਖਿਲਾਫ ਆ। ਸਾਡੇ ਜਿਹੜੇ ਟੀਚਰ ਮੈਡਮ ਅਮਨਦੀਪ ਕੌਰ, ਸਾਡੇ ਮੇਰੇ ਭੈਣ ਜੀ ਵੱਡੇ ਨੇ, ਉਹ ਇਹ ਕਿੱਦਾਂ ਦੇ ਸਾਡੇ ਤੇ ਕੁੱਤਾ ਬੰਦਾ ਮੈਂ ਆਖੂੰਗਾ ਇਹ ਇਲਜ਼ਾਮ ਲਾ ਰਿਹਾ, ਪਰ ਇਹਦੇ ਅਗੇਂਸਟ ਜਿਹੜਾ ਵਾ ਮੈਂ ਮਾਣਹਾਨੀ ਦਾ ਕੇਸ ਕਰਨਾ ਵਾ, ਪਲੱਸ ਟੀਵੀ ਚੈਨਲ ਤੇ ਵੀ ਕੇਸ ਕਰਨਾ ਵਾ, ਕਿਉਂਕਿ ਬਿਨਾਂ ਜਿਹੜਾ ਵਾ ਕਿਸੇ ਪੁੱਛ ਪੜਤਾਲ ਦੇ ਉਹਨਾਂ ਸਾਡੀ ਵੀਡੀਓ ਵਾਇਰਲ ਕੀਤੀ ਆ ਤੇ ਲੋਕਾਂ ਦੇ ਵਿੱਚ ਸਾਡਾ ਜਿਹੜਾ ਨੇ ਮਜ਼ਾਕ ਉਡਾਇਆ।
ਹਾਂਜੀ ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਜਿਹੜਾ ਵੀਡੀਓ ਵਾਇਰਲ ਹੋ ਰਹੀ ਸੀ, ਤੁਹਾਡੇ ਆਰੋਪ ਲਗਾਏ ਜਿਹੜਾ ਤੁਹਾਡੇ ਤੇ?
ਹਾਂਜੀ, ਵੇਖੋ ਸਰ, ਉਦੋਂ ਤੁਸੀਂ ਆਏ ਸੀ ਤੇ ਤੁਸੀਂ ਸਾਡੇ ਸਾਰੇ ਬਿਆਨ ਲਏ ਆ, ਠੀਕ ਆ, ਤੇ ਉਹਦੇ ਵਿੱਚ ਉਹਨਾਂ ਨੇ ਉਹ ਬਾਈਟ ਜਿਹੜੀ ਚੁੱਕ ਕੇ ਉਹ ਲਾ ਲਈ ਆ, ਤੇ ਉਹ ਉਹਨਾਂ ਨੂੰ ਹੁਣ ਪੁਲਿਸ ਵਾਲਿਆਂ ਨੇ ਪੁੱਛਿਆ, ਜਿਹੜਾ ਆਏ ਪੱਤਰਕਾਰ ਉਹਨਾਂ ਦੀ ਬਾਈਟ ਲੈ ਕੇ ਗਏ, ਤੇ ਉਹ ਕਹਿ ਰਹੇ ਕਿ ਅਸੀਂ ਮੈਡਮ ਦੀ ਬਾਈਟ ਲਈ। ਬਿਲਕੁਲ ਝੂਠ ਆ, ਮੇਰੇ ਕੋਲ ਆਏ ਨੀ ਗੇ। ਵੇਖੋ, ਮੈਂ ਜਿਹੜੀਆਂ ਗੱਲਾਂ ਉਦੋਂ ਤੁਹਾਨੂੰ ਕਹੀਆਂ ਵਿਦ ਐਵੀਡੈਂਸ, ਵਿਦ ਪ੍ਰੂਫ ਆ, ਮੇਰੀਆਂ ਸਾਰੀਆਂ ਗੱਲਾਂ ਮੇਰੇ ਫੋਨ 'ਚ ਰਿਕਾਰਡਡ ਆ, ਤੇ ਉਹ ਜਿਹੜੇ ਆ ਉਹ ਸਾਡੇ ਤੇ ਗਲਤ ਇਲਜ਼ਾਮ ਲਾ ਰਹੇ ਆ, ਉਹਦਾ ਪ੍ਰੂਫ ਦੇਣ।
ਹੂੰ ਹੂੰ
ਇੱਕ ਵਾਰੀ ਬੱਚਾ ਸਾਡੇ ਸਾਹਮਣੇ ਕਰਨਾ ਹੀ ਉੱਥੇ ਹੀ ਪਛਾਣ ਲੈਣ, ਉਹਦੀਆਂ ਗੱਲਾਂ 'ਚੋਂ ਹੀ ਗੱਲਾਂ ਨਿਕਲ ਆਉਣੀਆਂ।
ਹੂੰ ਹੂੰ
ਤੁਸੀਂ ਜਾ ਕੇ ਬੇਸ਼ੱਕ ਉਹਨਾਂ ਦੀ ਬਾਈਟ ਲਓ। ਮੈਂ ਤਾਂ ਤੁਹਾਨੂੰ ਉਦਣ ਵੀ ਕਿਹਾ ਸੀ ਕਿ ਜਿਸ ਦਿਨ ਤੁਸੀਂ ਮੇਰੀ ਬਾਈਟ ਲੈਣ ਆਏ ਵੀ ਉਹਦਾ ਫਾਦਰ ਜਿਹੜਾ ਜੇਲ੍ਹ 'ਚ ਆ, ਤੇ ਜਾ ਕੇ ਉੱਥੋਂ ਦੀ ਬਾਈਟ ਲਓ, ਹੁਣ ਮਾਫੀਆਂ ਮੰਗ ਰਿਹਾ।
ਹੂੰ ਹੂੰ
ਤੇ ਇਹ ਜਿਹੜੇ ਆ ਇਹ ਬਿਲਕੁਲ ਗਲਤ ਇਲਜ਼ਾਮ ਲਾ ਰਹੇ ਆ ਸਾਡੇ ਤੇ। ਤੇ ਮੈਂ ਜਿਹੜਾ ਉਹ ਪੱਤਰਕਾਰ ਆ ਉਹਦੇ ਵਿਰੁੱਧ ਵੀ ਕਾਰਵਾਈ ਕਰਨੀ ਹੈ, ਉਹਦੇ ਤੇ ਮਾਨਹਾਨੀ ਦਾ ਕੇਸ ਕਰਾਂਗੇ, ਪਲੱਸ ਉਹਨਾਂ ਤੇ ਜਿਹੜੇ ਸਾਡੇ ਤੇ ਗਲਤ ਇਲਜ਼ਾਮ ਲਾ ਰਹੇ।
ਪਰ ਜਿਸ ਤਰ੍ਹਾਂ ਹੂੰ
ਅਸੀਂ ਕੋਈ ਐਵੇਂ ਘਰੋਂ ਕੱਢੇ ਥੋੜੀ ਜਿਹੜੇ ਆ ਜਾਂਦੇ ਆ।
ਹੂੰ
ਜੇ ਇਹੋ ਜੀ ਕੋਈ ਗੱਲ ਆ, ਸਾਰੇ ਪੇਰੈਂਟਸ, ਗਰਲਸ ਦੇ ਪੇਰੈਂਟਸ ਜਿਹੜੇ ਆ ਖੜੇ ਆ, ਉਹ ਉਹਨਾਂ ਕੋਲ ਪੁੱਛ ਲਓ ਤੁਸੀਂ ਜੇ ਕੋਈ ਇਹੋ ਜੀ ਗੱਲ।
ਹੂੰ
ਮੈਂ ਦੋ ਹਜ਼ਾਰ ਪੰਦਰਾਂ ਤੋਂ ਇੱਥੇ ਜੌਬ ਕਰ ਰਹੀ ਆ, ਪਿੰਡ ਦੀ ਸਾਰੀ ਪੰਚਾਇਤ ਸਾਡੇ ਨਾਲ।
ਜੀ ਜੀ ਬਿਲਕੁਲ। ਹਾਂਜੀ ਹਾਂਜੀ ਲੱਗਦਾ ਨਹੀਂ ਤੁਹਾਡਾ ਇਹ ਚੀਜ਼ ਨਾਲ ਅਕਸ ਖਰਾਬ ਅਕਸ ਤੇ ਪੈਂਦਾ?
ਹਾਂਜੀ, ਬਹੁਤ ਅਸਰ ਪਿਆ, ਮੈਨੂੰ ਬਹੁਤ ਦੂਰੋਂ ਦੂਰੋਂ ਫੋਨ ਆ ਰਹੇ। ਮੈਂ ਤਾਂ ਬਹੁਤ ਡਿਪਰੈਸ਼ਨ 'ਚ ਆ, ਮੇਰੀ ਸ਼ੂਗਰ ਰਾਤ ਦੀ ਹਾਈ ਹੋਈ, ਬੀਪੀ ਹਾਈ ਹੋਇਆ ਪਿਆ।
ਠੀਕ ਹੈ।
ਅਸੀਂ ਇਹੋ ਕਹਿਣਾ ਚਾਹੁੰਦੇ, ਸਕੂਲ ਤਰੱਕੀ ਦੇ ਵਿੱਚ ਆ, ਬੱਚੇ ਸਾਡੇ ਵਧੀਆ ਪੜ੍ਹਨ ਡਏ ਆ, ਪਰ ਜਿਹੜਾ ਇਹ ਗਲਤ ਕਹਿਣ ਡਏ ਨਾ, ਪਰ ਗਲਤ ਹੈ ਨਹੀਂ ਆ। ਸਰ ਵੀ ਬਹੁਤ ਚੰਗੇ ਨੇ, ਮੈਡਮ ਬਹੁਤ ਵਧੀਆ, ਪੜ੍ਹਾਈ ਵਧੀਆ ਚੱਲਣ ਡਈ ਹੈ।
ਹੂੰ
ਬਸ ਇਹੋ ਗੱਲ ਵਾ ਵੀ ਜਿਹੜਾ ਗਲਤ ਕੋਈ ਐਕਸ਼ਨ ਕਰਨ ਡਿਆ, ਉਹ ਗਲਤ ਕਰਨ ਡਿਆ।
ਜਿਹੜੇ ਇਲਜ਼ਾਮ ਲਗਾ ਰਹੇ ਝੂਠੇ ਆ?
ਹਾਂਜੀ, ਝੂਠੇ ਲਾਉਣ ਡਏ। ਤੇ ਜੋ ਬੋਲਾਂਗੇ ਸੱਚ ਬੋਲਾਂਗੇ, ਬੱਚਿਆਂ ਵਾਲੇ ਆ, ਝੂਠ ਗੱਲ ਹੀ ਬੋਲਣਾ।
ਹੂੰ
ਸਾਡੇ ਬੱਚੇ ਵਧੀਆ ਪੜ੍ਹਨ ਡਏ ਆ।
ਠੀਕ ਹੈ।
ਹਾਂਜੀ।
ਹਾਂਜੀ ਭੈਣ ਜੀ।
ਹਾਂਜੀ, ਸਾਡੇ ਬੱਚੇ ਬਹੁਤ ਵਧੀਆ ਪੜ੍ਹ ਰਹੇ। ਸਾਨੂੰ ਅਜੇ ਤੱਕ ਭਾਜੀ ਬੱਚਿਆਂ ਦੀ ਕੋਈ ਸ਼ਿਕਾਇਤ ਨਹੀਂ ਮਿਲੀ। ਪਹਿਲਾਂ ਵੱਡਾ ਬੇਟਾ ਪੜ੍ਹਦਾ ਰਿਹਾ, ਉਹ ਵੀ ਸਹੀ ਪੜ੍ਹਿਆ, ਹੁਣ ਛੋਟਾ ਪੜ੍ਹਨ ਡਿਆ ਸਿਕਸ ਕਲਾਸ 'ਚ।
ਹੂੰ ਹੂੰ
ਅਸੀਂ ਆਪ ਵੀ ਸਕੂਲ ਜਾਂਦੇ ਹਾਂ।
ਹੂੰ
ਪਰ ਆਹ ਜੋ ਗੱਲਾਂ ਅਸੀਂ ਸੁਣਦੇ ਹਾਂ, ਤਿੰਨ ਚਾਰ ਦਿਨ ਹੋ ਗਏ, ਸਾਡੇ ਬੱਚੇ ਵੈਸੇ ਵੀ ਡਰਦੇ ਆਉਣ ਨਹੀਂ ਦੇ ਕਿ ਮੰਮਾ ਪਤਾ ਨਹੀਂ ਉੱਥੇ ਕੀ ਹੋ ਜਾਣਾ, ਉਹ ਅੰਕਲ ਏਦਾਂ ਏਦਾਂ ਕਰਨ ਦੇ, ਤੇ ਪਰ ਸਾਰਾ ਕੁਝ ਹੀ ਭਾਜੀ ਝੂਠ ਆ।
ਹੂੰ ਹੂੰ ਜਿਹੜੇ ਇਲਜ਼ਾਮ ਲਗਾਏ ਫਿਰ ਝੂਠੇ, ਬੇਬੁਨਿਆਦ ਸਾਰੇ?
ਹਾਂਜੀ, ਬਿਲਕੁਲ ਬਹੁਤ ਝੂਠੇ ਆ।
ਸਿਰਫ ਆਪਣੀ ਅਹ, ਆਪਣੀ
ਆਪਣੇ ਕੋਲੋਂ ਹੀ ਸਾਰਾ ਕੁਝ ਉਹ ਜੋੜ ਰਿਹਾ ਇਨਸਾਨ।
ਠੀਕ।
ਸਕੂਲ 'ਚ ਕੋਈ ਮਾੜੀ ਚੰਗੀ ਗੱਲ ਇਹੋ ਜਿਹੀ ਹੁੰਦੀ ਨਹੀਂ।
ਵਧੀਆ ਪੜ੍ਹਾਈ ਸੀ?
ਹਾਂਜੀ।
ਹਾਂਜੀ, ਅੱਠ ਕਲਾਸਾਂ ਕਰਕੇ ਬੇਟਾ ਮੇਰਾ ਇੱਥੋਂ ਗਿਆ ਹੈ, ਅੱਗੇ ਵੀ ਪੜ੍ਹ ਰਿਹਾ ਹੈ, ਹੁਣ ਛੋਟਾ ਬੇਟਾ ਸਿਕਸ ਕਲਾਸ ਚ ਐਰਕੀ ਪਾਇਆ ਹੈ। ਹਾਂਜੀ।
ਸਾਡੇ ਮਾਸਟਰ, ਪ੍ਰਿੰਸੀਪਲ ਸਾਰੇ ਬਹੁਤ ਵਧੀਆ ਤੇ ਵਧੀਆ ਇਨਸਾਨ ਆ ਬਹੁਤ ਸਾਰੇ ਜੀ। ਬ- ਸਾਡੇ ਬੱਚੇ ਆ ਜਿਹੜੇ ਅੱਸੀ ਪਰਸੈਂਟ ਪਚਾਸੀ ਪਰਸੈਂਟ ਨੰਬਰ ਲੈ ਕੇ ਸਕੂਲ ਪਿੰਡਾਂ, ਬਾਹਰਲੇ ਪਿੰਡਾਂ 'ਚ ਜਾ ਕੇ ਸਾਡਾ ਪਿੰਡ ਦਾ ਨਾਂ ਰੋਸ਼ਨ ਕਰਨ ਡਿਆ ਜੀ। ਵੀ ਇਹ ਮਾਸਟਰਾਂ ਨੇ ਆਪਣੇ ਕੋਲੋਂ ਵੀ ਖਰਚਾ ਕਰਕੇ ਸਟੈਟੀਆਂ ਦੇ ਵਿੱਚ, ਮਤਲਬ ਸਾਰੇ ਪ੍ਰਿੰਸੀਪਲਾਂ ਦੇ ਨਾਲ ਰਲ ਕੇ ਸਾਰਿਆਂ ਨਾਲੇ ਤੇ ਸਾਡੇ ਸਕੂਲ ਨੂੰ ਇੱਕ ਪਹਿਲੇ ਨੰਬਰ ਦੇ ਦਰਜੇ ਤੇ ਲਿਆਂਦਾ ਵਾ ਜੀ।
ਪਰ ਜਿਹੜੀ ਭਾਜੀ ਵੀਡੀਓ ਜਿੱਦਾਂ ਭਾਜੀ ਵੀਡੀਓ ਵਾਇਰਲ ਕੀਤੀ, ਹਾਂ।
ਤੇ ਪਰ ਜਿਹੜਾ ਇਹ ਵੀਡੀਓ ਆਈ ਆ ਨਾ, ਵੀਡੀਓ ਵਾਇਰਲ, ਇਹੋ ਗੱਲ ਕਰਨ ਲਿਆ ਵੀ ਜਿਹੜਾ ਇਹਨੇ ਇਲਜ਼ਾਮ ਲਾਤਾ ਨਾ, ਇਹ ਬਿਲਕੁਲ ਹੀ ਝੂਠਾ ਵਾ ਜੀ। ਇੱਕ ਤੇ ਇੱਕ ਤੇ ਬੱਚੇ ਨੇ, ਇਹਨਾਂ ਦੇ ਬੱਚੇ ਨੇ ਸ਼ਰਾਰਤ ਕੀਤੀ ਆ ਜੀ, ਉਹ ਆ ਕੇ ਗਲਤੀ ਨਹੀਂ ਮੰਨੀ ਜੀ, ਗਲਤੀ ਨਹੀਂ ਮੰਨੀ, ਉਲਟਾ ਆ ਕੇ ਮੈ- ਮੈਡਮਾਂ ਤੇ ਜਿਹੜੀ ਇਹਨੇ ਗਲਤ ਬਿਆਨਬਾਜ਼ੀ ਕੀਤੀ ਆ ਨਾ ਜੀ, ਇਹ ਬਹੁਤ ਨਿੰਦਣਯੋਗ ਆ ਜੀ।
ਘਟਨਾ ਹੋਈ ਹੈ, ਇਹ ਤੇ ਇੱਕ ਨਿੰਦਣਯੋਗ ਹੈ। ਆਪਾਂ ਬੱਚੇ ਨੇ ਜੇ ਕੋਈ ਗਲਤੀ ਕੀਤੀ ਹੋਈ ਆ ਤੇ ਆਪਾਂ ਉਸ ਬੱਚੇ ਦੀ ਗਲਤੀ ਛੁਪਾਉਣ ਦੇ ਖਾਤਰ ਆਪਾਂ ਮਾਸਟਰਾਂ ਤੇ ਇਲਜ਼ਾਮ ਲਾਈਏ, ਇਹ ਤੇ ਬਹੁਤ ਗਲਤ ਹੈ। ਮਾਸਟਰ ਕੱਲ੍ਹ ਨੂੰ ਸਿਖਾਉਣਗੇ ਕੀ ਬੱਚੇ ਨੂੰ? ਕਿਉਂਕਿ ਮਾਸਟਰ ਵੀ ਇਸ ਚੀਜ਼ ਤੋਂ ਡਰਨਗੇ ਕਿ ਜਦੋਂ ਮਾਪੇ ਹੀ, ਪੰਚਾਇਤ ਹੀ ਸਾਰੇ ਚੀਜ਼ ਦਾ ਵਿਰੋਧ ਕਰ ਰਹੀ ਹੈ, ਗਲਤ ਇਲਜ਼ਾਮ ਲਾ ਰਹੀ ਹੈ, ਤੇ ਮਾਸਟਰ ਸਿੱਖਿਆ ਕੀ ਦੇਊਗਾ?
ਇਹ ਜਾਣਬੁੱਝ ਕੇ ਫਿਰ ਸਾਰੇ ਇਲਜ਼ਾਮ।
ਜਾਣਬੁੱਝ ਕੇ ਸੀ। ਜੇ ਬੱਚੇ ਨੇ ਗਲਤੀ ਕੀਤੀ ਆ ਤੇ ਸਾਡਾ ਫਰਜ਼ ਬਣਦਾ ਵਾ ਕਿ ਅਸੀਂ ਆ ਕੇ ਉਹ ਚੀਜ਼ ਉਸ ਚੀਜ਼ ਦੀ ਜਾਂਚ ਕਰੀਏ। ਜੇ ਸਾਡੇ ਬੱਚੇ ਨੇ ਗਲਤੀ ਕੀਤੀ ਹੈ ਤਾਂ ਅਸੀਂ ਮਾਫੀ ਮੰਗੀਏ।
ਗੁਰਦੁਆਰੇ ਦਾ ਸੇਵਾਦਾਰ ਪੰਡੋ- ਪੰਡੋਰੀ ਗੋਲਾ ਵਿਦਿਆਲੇ ਪੱਤੀ ਤੋਂ।
ਹਾਂਜੀ।
ਮੇਰੇ ਬੱਚੇ ਦੋ ਇੱਥੇ ਜਿਹੜੇ ਆ, ਇੱਕ ਪੜ੍ਹ ਰਿਹਾ ਹੈ ਇਸ ਟਾਈਮ ਬਾਰ੍ਹਵੀਂ ਕਲਾਸ ਵਿੱਚ ਤੇ ਮੇਰੀ ਬੱਚੀ ਜਿਹੜੀ ਬਾਰ੍ਹਵੀਂ ਕਲਾਸ ਕਰ ਗਈ ਆ। ਬਹੁਤ ਵਧੀਆ ਸਿੱਖਿਆ ਹੈ,
ਹੂੰ।
ਬਹੁਤ ਅੱਛੇ ਜਿਹੜੇ ਹੈਗੇ ਨੇ ਪ੍ਰਿੰਸੀਪਲ ਤੇ ਮਾਸਟਰ ਮਾਸਟਰਾਣੀਆਂ, ਉਹਨਾਂ ਦੀ ਜਿੰਨੀ ਵੀ ਸਲਾਹਤ ਕੀਤੀ ਜਾਵੇ ਉਹ ਘੱਟ ਆ। ਪਰ ਜਿਹੜੀ ਇਹ ਘਟਨਾ ਹੋਈ ਆ, ਇਹ ਬਹੁਤ ਜ਼ਿਆਦਾ ਨਿੰਦਕਯੋਗ ਔਰ ਬਹੁਤ ਜ਼ਿਆਦਾ ਮਾੜੀ, ਕਿਉਂਕਿ ਬੱਚੇ ਦੀ ਆਪਾਂ ਗਲਤੀ ਛੁਪਾਵਾਂਗੇ ਤੇ ਬੱਚੇ ਨੇ ਕੀ ਕਮਾਈ ਕਰਨੀ? ਫਿਰ ਸਿੱਖਿਆ ਕਿੱਥੋਂ ਪ੍ਰਾਪਤ ਕਰੂ?
ਨਾਮ ਪਰਮਵੀਰ ਸਿੰਘ ਹੈਪੀ ਹੈ ਜੀ, district joint secretary Aam Aadmi Party.
ਕੀ ਕਹਿਣਾ ਚਾਹੋਗੇ ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਕਿਹਾ ਜਾ ਰਿਹਾ ਵਾ ਵੀ ਮਾਸਟਰ ਤੇ ਮਾਸਟਰ ਦੇ ਸੰਬੰਧ ਸਨ, ਜਿਹਦੇ ਕਰਕੇ ਬੱਚੇ ਦੀ ਬਾਹਰ ਕੱਢਿਆ ਗਿਆ?
ਦੇਖੋ ਜੀ, ਮੈਂ ਤੁਹਾਨੂੰ ਇਹਦੀ ਅਹ, ਜਿਹੜੀ ਬੈਕਬੋਨ ਆ ਉਹ ਦੱਸ ਦਿੰਦਾ ਕੀ ਆ। ਐਕਚੁਅਲੀ ਇਹ ਕੇਸ ਮੇਰੇ ਕੋਲ ਆਇਆ ਸੀ, ਸਕੂਲ ਨੇ ਫੋਨ ਕੀਤਾ ਸੀਗਾ ਮੈਨੂੰ। ਮੈਂ ਸਕੂਲ ਆਇਆ, ਉਹਦੇ ਵਿੱਚ ਕਿਹਾ ਗਿਆ ਕਿ ਉਹ ਬੱਚੇ ਨੇ ਕਲਾਸ ਦੇ ਵਿੱਚ ਪਿਸ਼ਾਬ ਕੀਤਾ ਵਾ ਤੇ ਇਹ ਬਹੁਤ ਮਾੜੀ ਗੱਲ ਆ, ਬੱਚਿਆਂ ਤੇ ਵੀ ਮਾੜਾ ਪ੍ਰੈਸ਼ਰ ਪੈਂਦਾ ਔਰ ਸਟਾਫ ਤੇ ਵੀ ਮਾੜਾ ਪ੍ਰੈਸ਼ਰ ਪੈਂਦਾ, ਤੇ ਇਹਨੂੰ ਸੋਲਡ ਆਊਟ ਕਰੀਏ ਕੇਸ ਨੂੰ, ਮਤਲਬ ਇਹਨੂੰ ਕਿਸੇ ਤਰੀਕੇ ਨਾਲ ਨਿਬੇੜ ਦਿੱਤਾ ਜਾਵੇ। ਬੱਚੇ ਦੇ ਪੇਰੈਂਟਸ ਨੂੰ ਬੁਲਾਇਆ ਗਿਆ। ਪੇਰੈਂਟਸ ਉਹਦੇ ਜਿਹੜੇ ਮਤਲਬ ਮੇਨ ਪੇਰੈਂਟਸ ਆ, ਮਾਂ-ਬਾਪ, ਉਹ ਨਹੀਂ ਆਏ, ਉਹਦੇ ਚਾਚੇ ਤਾਏ ਆਏ, ਉਹਦੇ ਚਾਚੇ ਤਾਇਆਂ ਦੇ ਪੁੱਤ ਆਏ। ਉਹਨਾਂ ਨਾਲ ਬੈਠ ਕੇ ਗੱਲਬਾਤ ਕੀਤੀ ਤੇ ਗੱਲ ਮਤਲਬ ਕਿਸੇ ਬੰਨੇ ਨਹੀਂ ਲੱਗੀ।
ਅਗਲੇ ਦਿਨ ਸੈਚਰਡੇ ਸੀਗਾ। ਸੈਚਰਡੇ ਇੰਚਾਰਜ ਮੈਡਮ ਜਿਹੜੇ ਆ, ਅ, ਜਿਨ੍ਹਾਂ ਨਾਲ ਇਨਸੀਡੈਂਟ ਹੋਇਆ, ਉਹ ਛੁੱਟੀ ਤੇ ਸੀਗੇ ਤੇ ਇਹਦੇ ਬਾਪ ਨੇ, ਇਸ ਬੱਚੇ ਦੇ ਬਾਪ ਨੇ ਮੇਰੇ ਨਾਲ ਗੱਲ ਕੀਤੀ ਹੈ। ਮੈਂ ਇਹਨੂੰ ਸਮਝਾਇਆ, ਮੈਂ ਕਿਹਾ ਵੀ ਉਹ ਮੈਡਮ ਜਿਹੜੇ ਇੰਚਾਰਜ ਆ, ਜਿਨ੍ਹਾਂ ਤੇ ਗੱਲ ਮੁੱਕਣੀ ਆ, ਛੁੱਟੀ ਤੇ ਨੇ ਤੇ ਆਪਾਂ ਮੰਡੇ ਦਾ ਟਾਈਮ ਰੱਖ ਲੈਨੇ, ਮੰਡੇ ਦਸ ਵਜੇ ਜਾ ਕੇ ਆਪਾਂ ਨਿਬੇੜ ਲਾਂਗੇ। ਉਹ ਕਹਿੰਦੇ ਸੀ ਅਹ, ਸਕੂਲ ਗਲਤ ਆ, ਸਕੂਲ ਕਹਿੰਦਾ ਉਹ ਗਲਤ ਆ। ਮੈਂ ਕਿਹਾ ਆਪਾਂ ਕਿਸੇ ਨੂੰ ਵੀ ਗਲਤ ਨਹੀਂ ਕਹਿੰਦੇ, ਆਪਾਂ ਬਹਿ ਕੇ ਗੱਲ ਤਾਂ ਮੁੱਕਣੀ ਆ। ਟੀਚਰਸ ਤੇ ਜਾਂ ਜਿਹੜੇ ਬੱਚੇ ਕਲਾਸ ਸੀਗੇ, ਉਹ ਸਾਰਿਆਂ ਦੇ ਬਿਆਨਾਂ ਤੇ ਗੱਲ ਮੁੱਕਣੀ ਆ ਵੀ ਕੌਣ ਗਲਤ ਆ, ਕੌਣ ਸਹੀ ਆ, ਹਨਾ। ਇਹਨਾਂ ਨੇ ਤਾਂ ਦੋਨਾਂ ਨੇ ਇੱਕ ਦੂਜੇ ਨੂੰ ਗਲਤ ਕਹਿਣਾ ਹੀ ਆ। ਤੇ ਉਹਨੂੰ ਟਾਈਮ ਦਿੱਤਾ ਸੀਗਾ ਮੰਡੇ ਦਾ। ਮੇਰੇ ਨਾਲ ਗੱਲ ਕਰਨ ਤੋਂ ਜਸਟ ਪੰਦਰਾਂ ਵੀਹ ਮਿੰਟ ਬਾਅਦ ਉਹ ਬੰਦਾ ਸਕੂਲ ਆ ਗਿਆ ਵਾ। ਦੋਨੇ ਜੀ ਆਏ ਆ, ਪੂਰੇ ਸਟਾਫ ਨਾਲ ਉਹਨਾਂ ਬਦਤਮੀਜ਼ੀ ਕੀਤੀ ਆ, ਨਾ ਸੁਣਨ ਯੋਗ ਗਾਲਾਂ ਕੱਢੀਆਂ ਵਾ, ਭੱਦੀ ਸ਼ਬਦਾਵਲੀ ਵਰਤੀ ਆ, ਭੰਨ ਤੋੜ ਕੀਤੀ ਆ ਸਕੂਲ ਦੇ ਵਿੱਚ। ਇਹ ਘਟਨਾ ਬਹੁਤ ਨਿੰਦਣਯੋਗ ਆ ਔਰ
ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਜੀ ਸਰਦਾਰ ਕੁਲਵਿੰਦਰ ਸਿੰਘ, ਸਰਪੰਚ ਪੰਡੋਰੀ ਗੋਲਾ ਜੀ।
ਸਰਪੰਚ ਸਾਹਿਬ, ਕੀ ਇਹ ਸਾਰਾ ਮਾਮਲਾ ਹੈਗਾ ਸਕੂਲ ਦਾ ਜਿਹੜਾ ਅੱਜ ਇਕੱਠੇ ਹੋਏ ਸਰ ਦੀ ਅੱਜ?
ਇਹ ਮਾਮਲਾ ਜੀ ਬਹੁਤ ਨਿੰਦਣਯੋਗ ਮਾਮਲਾ ਜੀ। ਇਹ ਪਹਿਲੇ ਦਿਨ ਜਿੱਦਣ ਬੱਚੇ ਨੇ ਵਾਸ਼ਰੂਮ ਕੀਤਾ ਜੀ ਅੱਠਵੀਂ ਕਲਾਸ ਦੇ ਵਿੱਚ, ਅਸੀਂ ਆਣ ਕੇ ਪੂਰੀ ਬੱਚਿਆਂ ਕੋਲ ਇਨਕੁਆਇਰੀ ਕੀਤੀ ਹੈ ਜੀ।
ਹੂੰ।
ਉਹਨਾਂ ਆਖਿਆ ਵੀ ਇਹਨੇ ਕੀਤਾ ਜੀ, ਗਲਤ ਕੰਮ ਕੀਤਾ।
ਹੂੰ।
ਚਲੋ ਅਸੀਂ ਆ ਵੀ ਬਾਅਦ ਦੇ ਵਿੱਚ ਬਹਿ ਕੇ ਕੰਮ ਕਰ ਕੋਈ ਫੈਸਲਾ ਕਰਾਂਗੇ। ਇੱਕ ਦਿਨ ਦਾ ਟਾਈਮ ਲੈ ਲਿਆ ਜੀ। ਅੱਗੇ ਉਸ ਦਿਨ ਤੋਂ ਹੀ ਅਜੇ ਪ੍ਰਤਾਪ ਸਿੰਘ ਜਿਹੜਾ ਬੇ- ਬੱਚੇ ਨੇ ਗਲਤੀ ਕੀਤੀ ਹੈ ਨਾ ਜੀ, ਇਹਦਾ ਬਾਪ ਮੈਡਮਾਂ ਨੂੰ ਮੈਸੇਜ ਗਲਤ, ਬਹੁਤ ਗਲਤ ਭੇਜਦਾ ਰਿਹਾ ਜੀ।
ਠੀਕ।
ਉਹ ਵੀ ਅਸੀਂ ਸੁਣੇ ਆ ਜੀ, ਮੈਨੂੰ ਪਾਏ ਆ, ਇਹ ਸਾਰੇ ਵੇਖਿਆ, ਗਲਤ ਆ। ਬਾਅਦ ਦੇ ਵਿੱਚ ਅਗਲੇ ਦਿਨ ਉਹਨੇ ਸਕੂਲ ਦੇ ਵਿੱਚ ਆਣ ਕੇ ਬਹੁਤ ਭੰਨ ਤੋੜ ਕੀਤੀ ਆ ਜੀ। ਨਾਲੇ ਟੀਚਰ ਸਾਹਿਬਾਨਾਂ ਨੂੰ, ਪ੍ਰਿੰਸੀਪਲ ਸਾਹਿਬ ਨੂੰ ਗਾਲੀ ਗਲੋਚ ਕੀਤਾ ਜੀ। ਬਹੁਤ ਮੰਦਭਾਗੀ ਗੱਲ ਕੀਤੀ ਜੀ ਉਹਨੇ।
ਹਾਂਜੀ।
ਇਹ ਵੀ ਮੁੜ ਕੇ ਬਾਅਦ 'ਚ ਬਾਅਦ 'ਚ ਫਿਰ ਚਲੋ ਜੋ ਕਾਰਵਾਈ ਪੁਲਿਸ ਨੇ ਕਰਨੀ ਜੋ ਕਰਤੀ।
ਹੂੰ।
ਬਾਅਦ ਦੇ ਵਿੱਚ ਉਹਨੇ ਫਿਰ ਪ੍ਰੈਸ ਵਾਲੇ ਸੱਦ ਕੇ ਤੇ ਬਹੁਤ ਗਲਤ ਐਲੀਗੇਸ਼ਨ ਲਾਏ ਆ ਜੀ ਟੀਚਰਾਂ ਦੇ ਉੱਤੇ।
ਹੂੰ।
ਇਹ ਵੀ ਨਿੰਦਣਯੋਗ ਹੈ ਜੀ। ਅਸੀਂ ਇਹਨੇ ਵੀ ਇਹ ਜੋ ਵੀ ਉਹ ਕਰ ਰਿਹਾ, ਇਨਕੁਆਇਰੀ ਕਰਕੇ ਇਹਦੀ ਕਾਰਵਾਈ ਕੀਤੀ ਜਾਵੇ ਜੀ। ਗਾਂਹ ਤੋਂ ਐਸਾ ਸਕੂਲ ਦੇ ਵਿੱਚ ਕੋਈ ਕੰਮ ਨਾ ਕਰੇ।
ਜੀ ਕੀ ਫਤਿਹ। ਜੋ ਵੀ ਪਿੰਡ ਪੰਡੋਰੀ ਗੋਲਾ ਦੇ ਵਿੱਚ ਦੋ ਵਾਕਿਏ ਹੋਏ ਨੇ, ਬਹੁਤ ਮੰਦਭਾਗੇ ਹੋਏ ਨੇ। ਅਸੀਂ ਪਿੰਡ ਵੱਲੋਂ, ਪੰਚਾਇਤ ਵੱਲੋਂ, ਸਮੂਹ ਮੋਹਤਬਰਾਂ ਵੱਲੋਂ ਇਹਦੀ ਨਿਖੇਧੀ ਕਰਦੇ ਹਾਂ। ਸਾਡਾ ਜਿਹੜਾ ਇਹ ਸਕੂਲ ਵਾ ਜਾਂ ਇਸ ਸਕੂਲ ਦਾ ਜੋ ਵੀ ਸਟਾਫ ਆ, ਬਹੁਤ ਹੀ ਸ਼ਲਾਘਾਯੋਗ ਆ। ਬਹੁਤ ਸਾਡੇ ਸਕੂਲ ਦੇ ਵਿੱਚ ਇਹਨਾਂ ਨੇ ਸਾਡੇ ਪਿੰਡ ਦਾ ਨਾਮ ਬਣਾਇਆ ਵਾ। ਬਹੁਤ ਬੱਚਿਆਂ ਨੂੰ ਇਹਨਾਂ ਨੇ ਜੋ ਵੀ ਇਹਨਾਂ ਦਾ ਵਿਦਿਆ ਦਾ ਦਾਨ ਇਹਨਾਂ ਦਿੱਤਾ ਵਾ, ਬੱਚਿਆਂ ਨੂੰ ਸਿੱਖਿਆ ਦਿੱਤੀ, ਚੰਗੀ ਦਿੱਤੀ। ਸਾਡਾ ਸਕੂਲ ਇਹੋ ਚੜ੍ਹਦੀ ਕਲਾ 'ਚ ਆ। ਚੰਗੇ, ਮੈਂ ਤੇ ਕਹਿੰਦਾ ਸਾਡੇ ਪੰਜਾਬ ਦੇ ਵਿੱਚ ਇਹ ਪਹਿਲੇ ਨੰਬਰ ਤੇ ਆਉਣ ਡਿਆ।
ਹੂੰ।
ਸੋ ਇਹ ਕਰਕੇ ਆ ਜਿਹੜੀ ਹੋਈ ਆ ਮੰਦ ਜਿਹੜੀ ਆ ਘਟਨਾ ਵਾਪਰੀ ਆ, ਆਹ ਜਿਹੜਾ ਇੱਕ ਦੋ ਪਰਿਵਾਰਾਂ ਨੇ ਇਸ ਸਕੂਲ ਦੇ ਉੱਤੇ ਇਲਜ਼ਾਮ ਲਾਏ ਆ, ਇਹ ਬਿਲਕੁਲ ਗਲਤ ਲਾਏ ਆ। ਅਸੀਂ ਇਹ ਗੱਲ ਕਹਿੰਦੇ ਆ ਵੀ ਇਹਦੀ ਇਨਕੁਆਰੀ ਹੋਣੀ ਚਾਹੀਦੀ ਆ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ। ਬਾਕੀ ਇਸ ਸਟਾਫ ਦੇ ਨਾਲ ਅਸੀਂ ਨਾਲ ਵਾਂ ਪਿੰਡ ਨੂੰ।
ਅਸੀਂ ਸਟਾਫ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦਾ ਸਾਥ ਦੇਵਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਤੁਹਾਡਾ ਜੀ?
ਬਲਜੀਤ ਸਿੰਘ ਜੀ।
ਬਲਜੀਤ ਭਾਜੀ, ਜਿਹੜਾ ਕੱਲ ਇੱਕ ਵੀਡੀਓ ਵਾਇਰਲ ਹੋਈ ਸੀ, ਤੁਹਾਡਾ ਵੀ ਜ਼ਿਕਰ ਆਉਂਦਾ ਪਿਆ, ਕੀ ਸਾਰਾ ਮਾਮਲਾ ਹੈਗਾ?
ਹਾਂਜੀ ਹਾਂਜੀ। ਉਹ ਨਾ ਕੇਵਲ ਸਿੰਘ ਨੇ ਮੈਨੂੰ ਕਿਹਾ ਸੀ ਮਾਸਟਰ ਜੀ ਉਹਨਾਂ ਨਾਲ ਗੱਲ ਕਰ ਕਿ ਜੇ ਉਹ ਟਾਹਲਾ ਸਾਹਿਬ ਜਾ ਕੇ ਸਹੁੰ ਖਾਂਦੇ ਆ ਬਾਥਰੂਮ ਵਾਲੀ ਜਿਹੜੀ ਗੱਲ ਆ, ਤੇ ਅਸੀਂ ਕਿ ਨਾਲ ਦੇ ਮਾਫੀ ਮੰਗ ਕੇ ਤੇ ਮਾਫ ਕਰ ਲਾਂਗੇ, ਮਾਫੀ ਮੰਗ ਲਾਂਗੇ ਜਾ ਕੇ।
ਹੂੰ। ਹੂੰ।
ਤੇ ਮਾਸਟਰ ਜੀ ਹੁਣਿਆਂ ਦੇ ਅਸੀਂ ਸਹੁੰ ਨਹੀਂ ਖਾਣੀ, ਇੱਕ ਤੇ ਗਲਤ ਗੱਲ ਆ ਤੇ ਇੱਕ ਤੋਂ ਅਸੀਂ ਸਹੁੰਆਂ ਖਾਈਏ, ਆਹ ਗੱਲ ਹੋਈ।
ਜਿਹੜੇ ਫਿਰ ਤੁਹਾਡੇ ਜਿਹੜੇ ਬਿਆਨ ਸੀ ਉਹ ਕਿੱਦਾਂ ਤੋੜ ਮੋੜ ਕੇ ਵੀ
ਇਹੋ ਹੀ ਗੱਲ ਸੀ ਤੇ ਉਹ ਵਿੱਚੋਂ ਹੈ ਨਹੀਂ ਟਾਹਲਾ ਸਾਹਿਬ ਵਾਲੀ ਗੱਲ।
ਉਹ ਚ ਕੀ ਕਿਹਾ ਗਿਆ?
ਉਹ ਚ ਕਿਹਾ ਸੀ ਟਾਹਲਾ ਸਾਹਿਬ ਦੀ ਸਹੁੰ ਖਾ ਲੈਣ ਮਾਸਟਰ ਸਾਰੇ ਤੇ ਅਸੀਂ ਮਾਫੀ ਮੰਗ ਲਾਂਗੇ।
ਯਾਨੀ ਕਿ ਕੱਟ ਵੜ ਕੀਤੀ ਗਈ।
ਹਾਂਜੀ ਹਾਂਜੀ।
ਹਰਜਿੰਦਰ ਭਾਜੀ, ਕੀ ਕਹਿਣਾ ਚਾਹੋਗੇ, ਆਹ ਸਕੂਲ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਲੱਗਦਾ ਨਾ ਇਸ ਨਾਲ ਬਦਨਾਮੀ ਹੁੰਦੀ ਹੈ ਸਕੂਲ ਦੀ ਜਾਂ ਬ- ਮਾਸਟਰਾਂ ਦੀ?
ਬਿਲਕੁਲ ਜੀ, ਗੁਰੂ ਸ਼ਬਦ ਬਹੁਤ ਵੱਡਾ ਸ਼ਬਦ ਹੈ ਜੀ।
ਹਾਂਜੀ।
ਤੇ ਮੈਂ ਇਸ ਚੀਜ਼ ਦੀ ਬਹੁਤ ਨਿਖੇਧੀ ਕਰਦਾ ਵਾਂ। ਆਹ ਮੈਨੂੰ ਇਹ ਰਾਤ ਹੀ ਪਤਾ ਲੱਗਾ ਵੀ ਆਹ ਇਲਜ਼ਾਮ ਫਿਰ ਇਹਨਾਂ ਦੁਬਾਰਾ ਲਾਏ ਆ ਸਾਡੇ ਗੁਰਮੀਤ ਸਰ ਆ, ਮੈਡਮ ਆ, ਤੇ ਬ- ਬਹੁਤ ਹੀ ਨਿੰਦਾ ਕਰਦੇ ਆ ਇਸ।
ਹੂੰ। ਕੀ ਲੱਗਦਾ ਵੀ ਕਿਸੇ ਨੇ ਅਹ, ਮਤਲਬ ਕਿਸੇ ਨੇ ਜਾਣਬੁੱਝ ਕੇ ਇਹ ਚੀਜ਼ ਬਣਾ ਕੇ ਪੇਸ਼ ਕੀਤੀ ਕਿ ਤੋੜ ਮੋੜ ਕੇ?
ਬਿਲਕੁਲ ਜੀ, ਜਾਨ ਲੱਗਣ ਤੇ ਰਹੇ ਵੀ ਜਾਣਬੁੱਝ ਕੇ ਕੀਤੀ ਗਈ ਹੈ ਪੇਸ਼।
ਹੂੰ।
ਤੇ ਬਹੁਤ ਚਿਰ ਦੇ ਅਸੀਂ ਇਹਨਾਂ ਨੂੰ ਜਾਣਦੇ ਆ, ਸਾਡੇ ਇੱਥੇ ਪੰਡੋਰੀ ਪੜ੍ਹਾ ਰਹੇ, ਬੜੇ ਚਿਰ ਦੇ ਪੁਰਾਣੇ ਟੀਚਰ ਨੇ ਸਾਡੇ, ਤੇ ਗਲਤ ਸ਼ਰਾਰਤ ਕਰ ਰਹੇ ਆ।
ਹੂੰ। ਕੀ ਹੋਣਾ ਕੀ ਚਾਹੀਦਾ ਜਿਸ ਤਰ੍ਹਾਂ ਇਹਨਾਂ ਨੇ ਗਲਤ ਇਲਜ਼ਾਮ ਲਗਾਏ ਜਿੱਦਾਂ?
ਉਸ ਦਾ ਇਨਸਾਫ ਸਾਰਾ ਨਗਰ ਨਾਲ ਆ ਜੀ, ਉਹਦਾ ਇਨਸਾਫ ਦਵਾਵਾਂਗੇ ਨਾਲ।
ਇਨਸਾਫ ਹੋਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ।
ਸਕੂਲ ਦਾ ਮਾਹੌਲ ਬਿਲਕੁਲ ਵਧੀਆ।
ਜਿਹੜਾ ਸਰ ਹਾਂ, ਸਕੂਲ ਦਾ ਮਾਹੌਲ ਖਰਾਬ ਨਹੀਂ ਹੋਣਾ ਚਾਹੀਦਾ।
ਬਿਲਕੁਲ ਵਧੀਆ ਜੀ, ਸਕੂਲ ਦਾ ਮਾਹੌਲ ਬਹੁਤ ਵਧੀਆ ਜੀ, ਸਾਰਾ ਪਿੰਡ ਨਾਲ ਹੈ ਜੀ।
ਠੀਕ।
ਸਕੂਲ ਦਾ ਉੱਚਾ ਹੀ ਤੇ।
ਜਿਸ ਤਰ੍ਹਾਂ ਤੁਹਾਡੇ ਸਕੂਲ ਦੀ ਇੱਕ ਵੀਡੀਓ ਵਾਇਰਲ ਹੋਈ ਹੈ ਜਿਸ 'ਚ ਕਿਹਾ ਜਾ ਰਿਹਾ ਵੀ ਮਾਸਟਰ ਦੇ ਮਾਸਟਰ ਦੇ ਸੰਬੰਧ ਸੀ, ਜਿਹਦੇ ਕਰਕੇ ਬੱਚੇ ਨੂੰ ਸਕੂਲੋਂ ਕੱਢਿਆ ਗਿਆ, ਤੁਹਾਨੂੰ ਕੀ ਲੱਗਦਾ ਕੀ ਸੱਚਾਈ ਕੀ ਹੈ?
ਬਿਲਕੁਲ ਗਲਤ, ਬਹੁਤ ਹੀ ਗੰਦਾ ਇਲਜ਼ਾਮ ਉਹਨਾਂ ਲੋਕਾਂ ਨੇ ਜਿਹੜੇ ਸਾਡੇ ਟੀਚਰਸ ਤੇ ਲਗਾਇਆ ਹੈ। ਬਹੁਤ ਹੀ ਰਿਸਪੈਕਟਫੁਲ ਅਮਨ ਮੈਮ, ਗੁਰਮੀਤ ਸਰ, ਬਹੁਤ ਹੀ ਰਿਸਪੈਕਟਫੁਲ, ਇੰਨੀ ਬੱਚਿਆਂ ਦੀ ਪੇਨ ਲੈਣ ਵਾਲੇ ਉਹ ਟੀਚਰਸ ਨੇ, ਉਹਨਾਂ ਤੇ ਕਿੰਨਾ ਗੰਦਾ ਇਲਜ਼ਾਮ ਲਗਾ ਰਹੇ ਨੇ। ਉਹ ਜਿਹੜੇ ਸਾਡੇ ਮੈਮ ਔਰ ਸਰ ਨੇ, ਉਹ ਦੋ ਅ, ਜਦੋਂ ਤੋਂ ਉਹਨਾਂ ਨੂੰ ਕੱਲ੍ਹ ਦਾ ਵੀਡੀਓ ਦਾ ਪਤਾ ਲੱਗਾ, ਬਹੁਤ ਹੀ ਜ਼ਿਆਦਾ ਮੈਮ ਸਾਡੇ ਡਿਪਰੈਸ਼ਨ 'ਚ ਨੇ, ਗੁਰਮੀਤ ਸਰ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਨੇ। ਸਾਰੇ ਜਿਹੜੇ ਟੀਚਰਸ ਇੱਥੇ ਆਉਂਦੇ ਰੈਪੂਟੇਟਡ ਰੈਪੂਟੇਟਡ ਫੈਮਿਲੀਜ਼ 'ਚੋਂ ਆ ਰਹੇ ਨੇ ਔਰ ਇਸ ਤਰ੍ਹਾਂ ਦਾ ਇਲਜ਼ਾਮ ਲਗਾਉਂਦੇ ਹੋਏ ਮੈਮ ਦੀ ਵਰਡਿੰਗ ਹੈ ਕਿ ਬੁੱਢੇ ਬਾਰੇ ਹੋ ਕੇ ਦੇਖੋ ਸਾਨੂੰ ਕਿੱਦਾਂ ਦੇ ਜਿਹੜੇ ਇਲਜ਼ਾਮ ਆ ਹੁਣ ਸਹਿਣੇ ਪੈ ਰਹੇ ਨੇ। ਮੈਮ ਦੇ ਬੱਚੇ ਜਿਹੜੇ ਆ ਉਹ ਪੜ੍ਹ ਲਿਖ ਕੇ ਬਾਹਰ ਸੈਟਲ ਹੋ ਚੁੱਕੇ ਹੋਏ ਨੇ ਤੇ ਇਸ ਉਮਰ 'ਚ ਆ ਕੇ ਉਹਨਾਂ ਤੇ ਇਹ ਇਲਜ਼ਾਮ ਲਗਾ ਰਹੇ ਨੇ, ਬਹੁਤ ਗਲਤ ਇਲਜ਼ਾਮ ਲਗਾਏ ਜਾ ਰਹੇ ਨੇ, ਜਿਹਦੀ ਜਿਹੜੀ ਮੈਂ ਆਪਣੀ ਸੰਸਥਾ ਵੱਲੋਂ ਬਹੁਤ ਹੀ ਜ਼ਿਆਦਾ ਨਿਖੇਧੀ ਕਰਦੀ ਹਾਂ ਔਰ ਸਰਕਾਰ ਤੋਂ ਮੰਗ ਕਰਦੀ ਹਾਂ ਕਿ ਜਿਹੜੀ ਵੀ ਨਿਊਜ਼ ਰਿਪੋਰਟਰ ਨੇ ਔਰ ਜਿਹੜੇ ਚੈਨਲ ਨੇ ਨਿਊਜ਼ ਲਗਾਈ, ਉਹਦੇ ਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ। ਔਰ ਸਾਥ ਹੀ ਨਾਲ ਪਿੰਡ ਵਾਲਿਆਂ ਤੋਂ ਵੀ ਮੈਂ ਰਿਕੁਐਸਟ ਕਰੂੰਗੀ ਕਿ ਜੋ ਵੀ ਮੋਹਤਬਾਰ ਸੱਜਣ ਸਾਰੇ ਇੱਥੇ ਆਏ ਨੇ, ਉਹ ਜਿਹੜੇ ਆ ਅ, ਪਰਿਵਾਰ ਆ ਉਹਨਾਂ ਉਹਨਾਂ ਦੇ ਲਈ ਜੋ ਵੀ ਕਾਰਵਾਈ ਬਣਨੀ ਚਾਹੀਦੀ ਹੈ ਉਹਦੇ ਵਿੱਚ ਸਾਡਾ ਸਾਥ ਦੇਣ। ਧੰਨਵਾਦ।